Punjabi industry ਦੀ ਮਸ਼ਹੂਰ ਮਾਡਲ ਤੇ ਅਦਾਕਾਰਾ Himanshi Khurana ਹਮੇਸ਼ਾ ਹੀ ਚਰਚਾ ਦੇ ਵਿੱਚ ਰਹਿੰਦੀ ਹੈ ਤੇ ਪਿਛਲੇ ਦਿਨੀ ਜਿਵੇਂ ਗਾਇਕਾ Sunanda Sharma ਦੇ ਵੱਲੋਂ ਪਿੰਕੀ ਧਾਲੀਵਾਲ ਤੇ ਕਈ ਵੱਡੇ ਇਲਜ਼ਾਮ ਲਗਾਏ ਗਏ ਸੀ, ਉਸੇ ਤਰ੍ਹਾਂ ਹੀ ਹੁਣ ਮਾਡਲ Himanshi Khurana ਦੇ ਵੱਲੋਂ ਵੀ ਇੱਕ ਸ਼ਖਸ ਤੇ ਕਈ ਗੰਭੀਰ ਇਲਜ਼ਾਮ ਲਗਾਏ ਗਏ ਹਨ, ਜਿਸ ਦਾ ਖੁਲਾਸਾ ਉਸਨੇ ਪੋਸਟ ਪਾ ਕੇ ਕੀਤਾ ਹੈ। ਪਰ ਉਹ ਕਿਸ ਸ਼ਖਸ ਨੂੰ ਕਹਿ ਰਹੀ ਹੈ ਜਾਂ ਕਿਸ ਨੂੰ ਟਾਰਗੇਟ ਕੀਤਾ ਹੈ, ਉਸ ਦਾ ਨਾਮ ਨਾ ਤਾਂ ਉਸਨੇ ਪੋਸਟ ਦੇ ਵਿੱਚ ਹੀ ਲਿਖਿਆ ਹੈ ਤੇ ਨਾ ਹੀ ਉਸਨੇ ਨਾਮ ਆ ਜਿਹੜਾ ਉਹ ਦੱਸਿਆ ਹੈ। ਬਾਕੀ ਉਸ ਸ਼ਖਸ ਤੇ ਸ਼ਰੇਆਮ ਕਈ ਵੱਡੇ ਇਲਜ਼ਾਮ Himanshi Khurana ਦੇ ਵੱਲੋਂ ਲਗਾਏ ਗਏ ਹਨ। ਹਾਲਾਂਕਿ ਨਵੀਆਂ ਕੁੜੀਆਂ ਨੂੰ ਗੁੰਮਰਾਹ ਕਰਨ ਤੱਕ ਦੇ ਇਲਜ਼ਾਮ ਵੀ ਉਸ ਦੇ ਵੱਲੋਂ ਲਗਾਏ ਗਏ ਹਨ ਤੇ ਇਸ ਪੋਸਟ ਤੋਂ ਬਾਅਦ ਨਵਾਂ ਹੀ ਮੁੱਦਾ ਪੰਜਾਬੀ ਇੰਡਸਟਰੀ ਦੇ ਵਿੱਚ ਛਿੜ ਗਿਆ ਹੈ ਤੇ ਕਾਫੀ ਕਮੈਂਟ ਲੋਕਾਂ ਦੇ ਵੱਲੋਂ ਵੀ ਕੀਤੇ ਜਾ ਰਹੇ ਹਨ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ Himanshi Khurana ਦੀ ਉਹ post. There is one moron in Punjabi industry. ਇੱਕ ਨਿਹਾਤੀ ਬੇਗੈਰਤ, ਘਟੀਆ ਔਰ ਦੋ ਕੌੜੀ ਦਾ ਇਨਸਾਨ ਸਾਡੇ ਸਾਰੇ ਆਰਟਿਸਟਾਂ ਦੇ ਵਿੱਚ ਘੁੰਮਦਾ ਹੈ, ਫਿਰ ਦਾਅਵੇ ਕਰਦਾ ਕਿ ਮੈਂ ਕੰਮ ਦਵਾਉਣਾ, ਸੌਂਗਸ, ਫਿਲਮਸ ਤੇ ਫਿਲਮਸ ਕਰਵਾਉਣਾ, ਉਹਨਾਂ ਦੀ ਪਰਸਨਲ ਇਨਫੋਰਮੇਸ਼ਨ ਦਾ ਮਿਸਯੂਜ਼ ਕਰਦਾ। ਆਈ ਗੋਟ ਟੂ ਨੋ ਮੇਰੇ ਬਾਰੇ ਵੀ ਬਹੁਤ ਟਾਈਮ ਤੋਂ ਬੋਲ ਰਿਹਾ ਔਰ ਨਿਊ ਕੁੜੀਆਂ ਨੂੰ ਗੁੰਮਰਾਹ ਕਰ ਰਿਹਾ ਕਿ ਸਾਰੀ ਨਾਨ ਪੰਜਾਬੀ ਆਰਟਿਸਟ ਮੇਰੇ ਹੱਥ 'ਚ ਨੇ। ਹਜ਼ਾਰ ਵਾਰ ਇਗਨੋਰ ਕਰਨ ਨਾਲ ਵੀ ਇਹ ਸੁਧਰਿਆ ਨਹੀਂ, but this time I can't take it. ਮੈਂ ਮੈਨੂੰ ਸਪੈਸ਼ਲੀ ਕਿਸੇ ਕੁੜੀ ਦਾ ਮੈਸੇਜ ਮਿਲਿਆ ਮੇਰੀ ਟੀਮ ਥਰੂ। ਵੈਸੇ ਜੇ ਤੂੰ ਦੇਖ ਰਿਹਾ ਤੇ ਮੇਰੇ ਪੈਸੇ ਹਾਲੇ ਵੀ ਦੇਣੇ ਤੂੰ, ਮੈਂ ਮੰਗਣੇ ਨਹੀਂ, ਮੇਰੀ ਸ਼ਰਾਫਤ ਆ। ਦਸ ਦਸ ਲੱਖ ਉਧਾਰ ਦਿੱਤਾ, ਤੇਰੀ ਔਕਾਤ ਨਹੀਂ ਕਿ ਤੂੰ ਨਿਊ ਕੁੜੀਆਂ ਨੂੰ ਕਹੇ ਕਿ ਹਿਮਾਂਸ਼ੀ ਤੇਰੇ ਸਿਰ ਤੇ ਚੱਲਦੀ। ਕਦੇ ਲੰਡਨ 'ਚ ਫਸੇ ਤੇ ਹੈਲਪ ਕੀਤੀ, ਟਿਕਟਾਂ ਤੱਕ ਦੇ ਪੈਸੇ ਨਹੀਂ ਸੀ ਤੇਰੇ ਕੋਲ। ਸਾਰੇ ਆਰਟਿਸਟ ਬਾਵਰੇ ਰਹਿਣ। ਇਸ ਦੇ ਨਾਲ ਹੀ ਉਸਨੇ ਲਿਖਿਆ ਕਿ ਤੇਰੇ ਨਾਮ ਤੇਰਾ ਨਾਮ ਲਿਖ ਕੇ ਮੈਂ ਤੈਨੂੰ ਫੁਟੇਜ ਨਹੀਂ ਦੇਣਾ ਚਾਹੁੰਦੀ, but you are nothing less than people. ਇਸ ਪੋਸਟ ਤੋਂ ਬਾਅਦ Himanshi Khurana ਦੇ ਜਿਹੜੇ ਫੈਨਸ ਆ, ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਚਿੰਤਾ ਵੱਧ ਗਈ ਹੈ ਤੇ ਇੱਕ ਨਵਾਂ ਵਿਵਾਦ ਪੰਜਾਬੀ ਇੰਡਸਟਰੀ ਦੇ ਵਿੱਚ ਛਿੜਿਆ ਹੈ। ਬਾਕੀ ਇਸ ਪੋਸਟ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਜਿਵੇਂ ਹੀ Himanshi Khurana ਇਸ ਪੋਸਟ ਦੇ ਰਿਲੇਟਡ ਕੋਈ ਹੋਰ ਅਪਡੇਟ ਦਿੰਦੀ ਹੈ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਬਾਕੀ ਤੁਹਾਡੀ ਇਸ ਪੋਸਟ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।